UK study visa ਦੀ ਗੱਲ ਕਰਾਂਗੇ, ਸਟੂਡੈਂਟਸ ਦੇ ਲਈ ਇੱਕ ਚੰਗੀ ਆਪਸ਼ਨ। ਹਮੇਸ਼ਾ ਹੀ UK ਨੇ ਬਹੁਤ ਅੱਛੀ ਆਪਸ਼ਨ ਸਟੂਡੈਂਟਸ ਨੂੰ ਦਿੱਤੀਆਂ ਨੇ। ਅੱਜ ਇਸੇ ਦੇ ਉੱਪਰ ਗੱਲ ਕਰਾਂਗੇ, ਕਮਿੰਗ ਇਨਟੇਕਸ ਬਾਰੇ ਵੀ ਗੱਲ ਕਰਾਂਗੇ। ਨਵੰਬਰ ਇਨਟੇਕ, ਜਨ ਇਨਟੇਕ ਦੇ ਲਈ ਸਟੂਡੈਂਟਸ ਕਿਹੜੇ-ਕਿਹੜੇ ਕੋਰਸਿਸ ਦੇ ਨਾਲ ਅੱਗੇ ਵਧਣ, ਹੁਣੇ ਹੀ ਕਿਉਂ ਤਿਆਰੀ ਕਰ ਲੈਣੀ ਚਾਹੀਦੀ ਹੈ। ਨਵੰਬਰ ਇਨਟੇਕ ਲਈ ਤਾਂ ਸਮਾਂ ਕਾਫੀ ਘੱਟ ਰਹਿ ਗਿਆ ਹੈ, ਪਰ ਕਿਹੜੇ ਸਟੂਡੈਂਟਸ ਨੂੰ ਜਨਵਰੀ ਇਨਟੇਕ ਲਈ ਵੀ ਹੁਣੇ ਤੋਂ ਤਿਆਰੀ ਕਰ ਲੈਣੀ ਚਾਹੀਦੀ ਹੈ ਤਾਂ ਕਿ ਤੁਸੀਂ ਚੰਗੀ ਆਪਸ਼ਨਸ ਦਾ ਫਾਇਦਾ ਜ਼ਰੂਰ ਲੈ ਸਕੋ। ਬਹੁਤ ਖਾਸ ਪੁਆਇੰਟਸ UK study visa ਦੇ ਨਾਲ ਰਿਲੇਟਡ ਅਸੀਂ ਤੁਹਾਡੇ ਨਾਲ ਸਾਂਝੇ ਕਰਾਂਗੇ ਤਾਂ ਕਿ ਤੁਸੀਂ ਸਭ ਚੀਜ਼ਾਂ ਨੂੰ ਸਮਝੋ, ਸਹੀ ਡਿਸੀਜਨ ਲੈ ਕੇ ਹੀ ਅੱਗੇ ਵਧੋ। ਸਵਾਗਤ ਹੈ ਜੀ ਸਾਰਿਆਂ ਦਾ। ਮੈਂ ਹਾਂ ਹਰਜੋਤ ਕੌਰ ਔਰ ਇਹ ਕੰਪਲੀਟ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਨੈਵੀਗੇਟਰਸ ਓਵਰਸੀਜ਼ ਤੋਂ ਵੀਜ਼ਾ ਐਕਸਪਰਟ ਮਿਸਿਸ ਵੀਨਾ ਗੋਇਲ ਮੈਮ ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸੋ ਮੈਮ ਦਾ ਤਕਰੀਬਨ 27 28 ਸਾਲਾਂ ਦਾ ਐਕਸਪੀਰੀਅੰਸ ਹੈ ਤੇ ਉਸੇ ਐਕਸਪੀਰੀਅੰਸ ਦਾ ਅਸੀਂ ਫਾਇਦਾ ਲੈਂਦੇ ਹਾਂ ਤਾਂ ਕਿ ਸਟੂਡੈਂਟਸ ਨੂੰ ਚੰਗੇ ਟਿਪਸ ਮਿਲ ਸਕਣ, ਚੰਗੀ ਗਾਈਡੈਂਸ ਮਿਲ ਸਕੇ ਤੇ ਉਹ ਆਪਣੇ ਫਿਊਚਰ ਦੇ ਲਈ ਸਹੀ ਡਿਸੀਜਨ ਜ਼ਰੂਰ ਲੈ ਸਕਣ। ਸੋ ਮੈਮ, ਆਪਾਂ ਜਦੋਂ UK study visa ਦੀ ਗੱਲ ਕਰਦੇ ਹਾਂ, ਹਮੇਸ਼ਾ ਹੀ UK study visa ਇੱਕ ਬਹੁਤ ਅੱਛੀ ਆਪਸ਼ਨ ਰਹੀ ਹੈ। ਕਦੀ UK ਨੇ ਮਾਯੂਸ ਨਹੀਂ ਕੀਤਾ ਸਟੂਡੈਂਟਸ ਨੂੰ। ਪਰ ਅੱਜ ਦੇ ਟਾਈਮ ਦੀ ਵੀ ਆਪਾਂ ਗੱਲ ਕਰ ਲਈਏ, ਬਾਕੀ ਕੰਟਰੀਜ਼ ਦੇ ਨਾਲ ਕੰਪੈਰੀਜ਼ਨ ਜਦੋਂ ਕਰਦੇ ਹਾਂ ਤਾਂ ਕਿੱਥੇ ਖੜਿਆ ਦੇਖਦੇ ਹੋ UK ਨੂੰ ਔਰ ਅੱਜ ਦੇ ਟਾਈਮ ਵਿੱਚ UK study visa ਦੀ ਇੰਪੋਰਟੈਂਸ ਕਿਸ ਤਰੀਕੇ ਨਾਲ ਦੇਖੀ ਜਾਵੇ?
ਹਰਜੋਤ, ਦੇਖੋ, UK ਪਿਛਲੇ 7-8 ਸਾਲਾਂ ਤੋਂ ਵੀਜ਼ਾ ਬਹੁਤ ਖੁੱਲਾ ਵੀਜ਼ਾ ਦਿੱਤਾ ਹੈ। ਜਿਹੜਾ ਬੱਚਾ ਬਾਹਰ ਜਾਣ ਦਾ ਸੋਚ ਨਹੀਂ ਸਕਦਾ ਸੀਗਾ, ਜਿਹਨੇ ielts ਨਹੀਂ ਕੀਤੀ, ਟੋਫਲ ਨਹੀਂ ਕੀਤੀ, ਕੁਝ ਨਹੀਂ ਕੀਤਾ, ਉਹ ਬੱਚਾ ਵੀ ਜਿਹੜਾ ਹੈ ਬਾਹਰ ਇੰਟਰਨੈਸ਼ਨਲ ਸਟੱਡੀ ਦਾ ਐਕਸਪੋਜ਼ਰ ਲੈ ਰਿਹਾ ਇਸ ਟਾਈਮ। ਇਹ ਸਭ ਤੋਂ ਇੱਕ ਅੱਛੀ ਗੱਲ ਹੈ। ਮੈਂ ਹਰ ਪੇਰੈਂਟਸ ਨੂੰ ਕਹਿੰਦੀ ਹਾਂ ਕਿ ਤੁਹਾਨੂੰ ਇੱਕ ਵਾਰੀ ਬੱਚੇ ਨੂੰ ਅਬਰੋਡ ਸਟੱਡੀ ਵਾਸਤੇ ਜ਼ਰੂਰ ਭੇਜਣਾ ਚਾਹੀਦਾ ਹੈ, ਕਿਉਂਕਿ ਜਿੱਥੇ 200 300 ਨੈਸ਼ਨੈਲਿਟੀ ਦੇ ਲੋਕ ਬੈਠੇ ਹਨ, ਉਹ ਬੱਚੇ ਕੋਲ ਇੱਕ ਡਿਫਰੈਂਟ ਐਕਸਪੋਜ਼ਰ ਮਿਲਦਾ ਹੈ। UK ਦੇ ਵਿੱਚ ਇੱਕ ਇਹ ਬੈਨੀਫਿਟ ਹੈ ਕਿ ਮਾਸਟਰ ਜਿਹੜੀ ਹੈ ਜਸਟ 1 ਇਅਰ ਦੀ, ਮਤਲਬ 8 ਮਹੀਨੇ ਪੜ੍ਹਨਾ, ਦੋ ਸਮੈਸਟਰ, 4 ਮੰਥਸ ਦਾ ਇੱਕ ਸਮੈਸਟਰ ਹੈ। ਅੰਡਰਗ੍ਰੈਡ 3 ਇਅਰਸ ਦੀ ਹੈ, ਮਾਸਟਰ ਜਿਹੜੀ ਹੈ just 1 year the and post study work permit ਪਹਿਲੇ 2 ਸਾਲ ਦਾ ਸੀਗਾ, ਹੁਣ 1.5 ਸਾਲ ਦਾ ਹੋ ਰਿਹਾ। ਉਹਦੇ ਨਾਲ ਹੋਰ ਕੀ ਬੈਨੀਫਿਟ ਹੈ, ਸਟੂਡੈਂਟ UK ਕਿਉਂ ਜਾਏ? ਜਿਹੜੀ ਵਰਲਡ ਦੀ ਬੈਸਟ ਯੂਨੀਵਰਸਿਟੀਜ਼ ਹੈ, ਉਹ UK ਦੇ ਵਿੱਚ ਹੈ। ਇਸ ਤੋਂ ਤੁਹਾਨੂੰ ਇਹ ਪਤਾ ਚੱਲਦਾ ਹੈ ਕਿ UK ਜਿਹੜਾ ਇੱਕ ਐਜੂਕੇਸ਼ਨ ਹੱਬ ਹੈ। ਬਹੁਤ ਸਾਰੇ ਆਲ ਓਵਰ ਵਰਲਡ ਦੀ ਨੈਸ਼ਨੈਲਿਟੀਜ਼ ਦੇ ਬੱਚੇ ਉੱਥੇ ਪੜ੍ਹ ਰਹੇ ਆ। ਆਪਣਾ ਬੱਚਾ ਜਿਹੜਾ ਹੈ, ਉਹਦੀ ਡਿਪੈਂਡ ਕਰਦਾ ਉਹਦੀ ਪਾਕਟ ਕੀ ਹੈ। ਉਹ 8-10 ਹਜ਼ਾਰ ਪਾਉਂਡ ਤੋਂ ਲੈ ਕੇ 25,000 ਪਾਉਂਡ ਤੱਕ ਦੀ university ਲੈ ਸਕਦਾ ਹੈ। ਹੁਣ ਜੇ ਨੈਚੁਰਲ ਹੈ ਕਿ ਜਿਹੜਾ 8-10 ਹਜ਼ਾਰ ਪਾਉਂਡ ਦੀ ਜਿਹੜੀ university ਹੈ, ਇੱਕ ਐਵਰੇਜ university ਹੋਏਗੀ, ਬਟ ਕਿਸੇ ਵੀ ਸਟੂਡੈਂਟ ਨੂੰ ਐਕਸਪੋਜ਼ਰ ਬਹੁਤ ਬੜਾ ਮਿਲ ਜਾਂਦਾ ਹੈ। ਥੋੜਾ ਪੈਸਾ ਦੇ ਕੇ ਤੁਸੀਂ ਨਾ ਵਧੀਆ ਐਕਸਪੋਜ਼ਰ ਲੈ ਸਕਦੇ ਹੋ, ਕਿਉਂਕਿ ਜਦ 18 ਮੰਥਸ ਦਾ ਜੌਬ ਸਰਚ ਵੀਜ਼ਾ ਹੁੰਦਾ, ਉਹਦੇ ਵਿੱਚ ਬੱਚਾ ਆਪਣਾ ਇਨਵੈਸਟਮੈਂਟ ਕਰ ਸਕਦਾ ਹੈ, ਜੋ ਫੀਸ ਲਗਾਈ ਹੈ। ਲਰਨਿੰਗ ਬਹੁਤ ਅੱਛੀ ਹੁੰਦੀ ਹੈ। ਉਹਦੇ ਬੇਸ ਤੇ ਅੱਗੇ ਦੀ ਲਾਈਫ ਦੇ ਉਹਨਾਂ ਦੇ ਜਿਹੜੀ ਸੈਟਲਮੈਂਟ ਹੈ, ਜੋ ਵੀ ਕੈਰੀਅਰ ਬਣਾਉਣਾ ਹੈ, ਉਹ ਬਹੁਤ ਛੇਤੀ ਹੋ ਜਾਂਦਾ ਹੈ।
ਕੁਛ ਇੱਦਾਂ ਦੇ universities ਹੈ ਜਿਹੜੇ ਕਿ ਤੁਹਾਨੂੰ ਗੈਰੰਟੀਡ ਇੰਟਰਨਸ਼ਿਪ ਦੇ ਰਹੀਆਂ। ਵਰਡ ਯਾਦ ਰੱਖੋ, ਗੈਰੰਟੀਡ ਇੰਟਰਨਸ਼ਿਪ। 8 ਮਹੀਨੇ ਤੁਸੀਂ ਪੜ੍ਹੇ, ਦੋ ਸਮੈਸਟਰ, ਇੱਕ ਸਮੈਸਟਰ ਤੁਸੀਂ ਪੜ੍ਹੇ, ਇੱਕ ਸਮੈਸਟਰ ਦੀ ਤੁਸੀਂ ਇੰਟਰਨਸ਼ਿਪ ਲੈ ਲਈ, ਉਹ ਵੀ ਪੇਡ ਇੰਟਰਨਸ਼ਿਪ। That means ਕਿ ਤੁਸੀਂ ਟੋਟਲ ਫ੍ਰੀ ਆਫ ਕਾਸਟ ਪੜ੍ਹੇ ਔਰ ਐਕਸਪੋਜ਼ਰ ਵੀ ਲੈ ਲਿਆ। ਹੁਣ ਤੁਸੀਂ ਅੱਗੇ ਸੈਟਲਮੈਂਟ ਵੀ ਚਾਹੁੰਦੇ ਹੋ, UK ਗਏ, ਤੁਹਾਨੂੰ ਬਹੁਤ ਸੋਹਣਾ ਲੱਗਿਆ, then you don't want to come, ਤਾਂ ਫਿਰ ਤੁਸੀਂ ਜਿਹੜਾ ਦੇਖਦੇ ਹੋ ਸੈਟਲਮੈਂਟ ਦੀ ਕੀ ਆਪਸ਼ਨ ਹੈ। ਉਹਨਾਂ ਦੇ ਇਨਵੈਸਟਮੈਂਟ ਪ੍ਰੋਗਰਾਮ ਚੱਲਦੇ ਹੈ, ਐਂਟਰਪ੍ਰੈਨਿਓਰ ਪ੍ਰੋਗਰਾਮ ਚੱਲਦੇ ਹੈ, ਜਾਂ ਉਹਨੂੰ ਕਹਿੰਦੇ ਕਿ ਜਿਹੜਾ ਸਟਾਰਟਅਪ ਵੀਜ਼ਾ, ਸਟਾਰਟਅਪ ਵੀਜ਼ਾ ਵਾਸਤੇ ਨਾ ਇਨਕਿਊਬੇਟਰ, ਇੱਕ ਵਰਡ ਅਟਕ ਰਿਹਾ, ਇਨਕਿਊਬੇਟਰ ਜਿਹੜੇ ਹੁੰਦੇ ਆ ਨਾ, ਉਹ ਉੱਥੇ universities ਦੇ ਵਿੱਚ ਹੀ ਆ। ਉਹਦੇ ਵਿੱਚ ਕੀ ਹੈ ਕਿ ਤੁਹਾਨੂੰ ਜਿਹੜਾ ਹੈ ਨਾ, ਤੁਸੀਂ ਪ੍ਰੋਜੈਕਟ ਕੋਈ ਤੁਹਾਡੇ ਦਿਮਾਗ 'ਚ ਹੈ, ਤੁਸੀਂ ਉਹਨਾਂ ਨੂੰ ਪ੍ਰੋਜੈਕਟ ਦਿਖਾਣਾ ਹੈ, ਜਾਂ ਪਬਲਿਕ ਬੈਠੀ ਹੈ ਉਹ, ਕਿਉਂਕਿ ਟਾਈਮ ਦਿੱਤਾ ਜਾਂਦਾ ਹੈ। ਜਿਹੜਾ ਸਟੂਡੈਂਟ ਹੈ, ਇੱਕ ਸਮਝੋ 5, 7, 8 ਬੱਚਿਆਂ ਦਾ ਇੱਕ ਗਰੁੱਪ ਬਣਿਆ, ਇਨਕਿਊਬੇਟਰ ਨੂੰ ਉਹ ਪਸੰਦ ਆ ਗਿਆ, ਉਹਨੇ ਉਹ ਫੰਡਿੰਗ ਕਰਨੀ ਹੈ ਉਸ ਬੱਚੇ ਦੀ। ਮਤਲਬ ਸਟੂਡੈਂਟ ਨੇ ਕੁਝ ਨਹੀਂ ਲਗਾਣਾ, ਉਹਨੇ ਫੰਡਿੰਗ ਕਰਨੀ ਹੈ ਔਰ ਉਸ ਦੇ ਉੱਪਰ ਉਹਨੂੰ ਜਿਹੜਾ ਉੱਥੇ ਸੈਟਲਮੈਂਟ ਮਿਲ ਜਾਂਦੀ ਹੈ। ਸੈਕੰਡ ਸਟੂਡੈਂਟ ਹੈ, ਮੰਨ ਲਓ ਪਬਲਿਕ ਨੂੰ ਪਸੰਦ ਆ ਗਿਆ, ਪਬਲਿਕ ਦੇ ਵਿੱਚੋਂ ਕੋਈ ਵੀ ਉੱਠ ਕੇ ਉਹਨੂੰ ਜਿਹੜਾ ਪ੍ਰੋਜੈਕਟ ਨੂੰ ਫਾਈਨਾਂਸ ਕਰ ਸਕਦਾ। ਇੱਦਾਂ ਦੀ ਆਪਸ਼ਨਸ ਹੈ। ਹੁਣ ਕੋਰਸਿਸ ਜਿਹੜੇ ਹੈ, ਇੱਕ ਤੋਂ ਇੱਕ ਅੱਛੇ ਕੋਰਸਿਸ, ਕਾਫੀ ਸਾਰੇ ਬੱਚੇ ਨਾ ਅੱਜਕੱਲ੍ਹ ਫੈਸ਼ਨ ਡਿਜ਼ਾਈਨਿੰਗ 'ਚ ਅੱਗੇ ਜਾ ਰਹੇ ਆ। ਤੁਸੀਂ ਦੇਖੋ, ਲੈਦਰ ਦੇ ਆਪਣੀ ਇੰਨੀ ਬੜੀ ਇੰਡਸਟਰੀ ਹੈ ਕਾਨਪੁਰ, ਬੱਚੇ ਇੱਥੇ ਸਿੱਖ ਕੇ ਜਿਹੜੇ ਕੁਝ ਕਿਸੇ ਨੇ ਕੋਰਸ ਕੀਤੇ ਹੁੰਦੇ ਆ, ਕਿਸੇ ਨੇ ਹੇਅਰ ਡਿਜ਼ਾਈਨਿੰਗ ਦਾ ਕੀਤਾ ਹੁੰਦਾ, ਕਿਸੇ ਨੇ ਲੈਦਰ ਦਾ, ਕਿਸੇ ਨੇ ਸ਼ੂ ਮੇਕਿੰਗ ਦਾ, ਉਹ ਸਾਰੇ ਜਿਹੜੇ ਤੁਹਾਡੇ ਇੰਪਲੀਮੈਂਟ ਹੋ ਜਾਂਦੇ ਆ ਫਿਰ ਤੁਹਾਡੇ ਫੈਸ਼ਨ ਡਿਜ਼ਾਈਨਿੰਗ ਦੇ ਵਿੱਚ ਜਾ ਕੇ। ਬਾਇਓ ਸਾਇੰਸਿਸ ਹੋ ਗਿਆ, ਐਗਰੀਕਲਚਰ ਸਾਇੰਸ ਹੋ ਗਿਆ, IT ਦੇ ਇੱਕ ਤੋਂ ਇੱਕ ਕੋਰਸ ਹੈ ਜਿਹੜਾ, ਮੇਰੇ ਖਿਆਲ ਇਹ ਕੋਰਸਿਸ ਆਪਾਂ ਫੈਸ਼ਨ ਡਿਜ਼ਾਈਨਿੰਗ ਵਗੈਰਾ ਦੇ ਤੇ ਗੱਲ ਹੀ ਨਹੀਂ ਕਰਦੇ, ਜਿਹੜਾ ਕਿ ਇੱਕ ਬਹੁਤ ਬੜਾ ਵਰਗ ਹੈ ਜਿਹੜਾ ਕਿ ਇਹ ਕੋਰਸਿਸ ਨੂੰ ਦੇਖ ਰਿਹਾ, ਠੀਕ ਹੈ। ਫਿਰ ਉਹਦੇ ਬਾਅਦ ਜਿਹੜਾ ਤੁਹਾਡਾ ਐਗਰੀਕਲਚਰ ਤੋਂ ਰਿਲੇਟਿਡ ਹੋ ਗਿਆ, ਬਾਇਓ ਸਾਇੰਸਿਸ ਦੇ ਰਿਲੇਟਿਡ ਹੋ ਗਏ ਤੁਹਾਡੇ ਕੋਰਸਿਸ, ਐਨਵਾਇਰਮੈਂਟ ਤੋਂ ਰਿਲੇਟਿਡ ਹੋ ਗਏ, ਇੱਦਾਂ ਦੇ ਵੀ ਬਹੁਤ ਸਾਰੇ ਕੋਰਸਿਸ ਹੈ ਜਿਹੜਾ UK offer ਕਰ ਰਿਹਾ ਸਟੂਡੈਂਟਸ ਨੂੰ। Then engineering ਦੇ, ਰੋਬੋਟਿਕਸ ਐਂਡ ਇਹ ਸਾਰੇ ਕੋਰਸਿਸ ਤੇ ਬਹੁਤ ਸਾਰੇ ਬੱਚਿਆਂ ਨੂੰ ਮੈਕਸੀਮਮ ਪਤਾ ਹੁੰਦਾ ਹੈ। ਬਟ ਦੋ ਚੀਜ਼ਾਂ 'ਚ ਫਰਕ ਹੈ, ਜਦ ਆਪਾਂ ਬਿਜ਼ਨਸ ਦਾ ਕੋਰਸ ਲਵਾਂਗੇ, ਉਹ ਥੋੜ੍ਹਾ ਸਸਤਾ ਹੁੰਦਾ। ਐਵਰੇਜ university ਦੀ ਗੱਲ ਕਰ ਰਹੀ ਹਾਂ। ਜਦ ਤੁਸੀਂ ਕਹੋ ਕਿ ਕੋਈ ਆਕਸਫੋਰਡ ਜਾਂ ਕੋਈ ਹੋਰ university ਦੀ ਗੱਲ ਕਰੀਏ, ਨੈਚੁਰਲ ਉਹਨਾਂ ਦੀ ਇੱਕ ਸਟੂਡੈਂਟ ਵੀ ਉੱਦਾਂ ਦਾ ਹੋਣਾ ਚਾਹੀਦਾ ਕੈਪੇਬਲ, ਔਰ ਉਹਨਾਂ ਦੀ ਫੀਸਾਂ ਵੀ ਬਹੁਤ ਜ਼ਿਆਦਾ। ਬਟ ਇੱਕ ਐਵਰੇਜ university 'ਚ ਜੇ ਤੁਸੀਂ ਇੰਜੀਨੀਅਰਿੰਗ ਦਾ ਕੋਰਸ ਲਓਗੇ, ਕਿਉਂਕਿ ਉਹਦੇ ਵਿੱਚ ਇਨਫਰਾਸਟ੍ਰਕਚਰ ਜ਼ਿਆਦਾ ਚਾਹੀਦਾ, ਉਹ ਫੀਸਾਂ ਜ਼ਿਆਦਾ ਹੁੰਦੀ ਹੈ। ਜੇ ਤੁਹਾਨੂੰ ਬਿਜ਼ਨਸ ਦਾ ਕੋਰਸ 10, 11, 12 ਹਜ਼ਾਰ ਪਾਉਂਡ ਦਾ ਮਿਲੇਗਾ, ਤੇ ਇੰਜੀਨੀਅਰਿੰਗ ਦਾ ਹੋ ਸਕਦਾ ਤੁਹਾਨੂੰ 14 ਤੋਂ ਲੈ ਕੇ 16 ਹਜ਼ਾਰ ਪਾਉਂਡ ਤੱਕ ਮਿਲੇ। ਲੇਕਿਨ ਉਹਨਾਂ ਦੇ ਵਿੱਚ ਜੌਬ ਚਾਂਸਸ ਵੀ ਫਿਰ ਬਹੁਤ ਜ਼ਿਆਦਾ ਹੁੰਦੇ ਆ। ਔਰ UK ਬੱਚਾ ਜਿਹੜਾ ਜਾਂਦਾ, ਉਹ ਬਿਜ਼ਨਸ ਦੇ ਕੋਰਸ ਵਾਸਤੇ ਵੀ ਬਹੁਤ ਜ਼ਿਆਦਾ ਜਾਂਦਾ ਹੈ, ਕਿਉਂਕਿ ਐਮਬੀਏ ਵੀ ਉਹਨਾਂ ਦੀ ਬਹੁਤ ਫੇਮਸ ਹੈ। ਲੇਕਿਨ ielts ਕੋਈ ਇੰਨੀ ਕੋਈ ਜ਼ਰੂਰੀ ਨਹੀਂ ਕਿ ielts ਕਰਨੀ ਹੈ। ਜੇ ਤੁਸੀਂ ਪਲੱਸ 2 CBSE ਤੋਂ ਪਾਸ ਕੀਤੀ ਹੋਈ ਹੈ ਜਾਂ ਤੁਸੀਂ ਗ੍ਰੈਜੂਏਸ਼ਨ ਕੀਤੀ ਹੋਈ ਹੈ, ਤੁਹਾਡੇ ਕੋਲ ਕੁਝ ਵਰਕ ਐਕਸਪੀਰੀਅੰਸ ਹੈ, ਤੁਸੀਂ without IELTS, without English language ਤੁਸੀਂ ਅਪਲਾਈ ਕਰ ਸਕਦੇ ਹੋ। ਔਰ ਫੰਡਸ ਜਸਟ ਸਾਰਿਆਂ ਨੂੰ ਮੈਕਸਿਮਮ ਪਤਾ ਹੈ, 28 ਡੇਜ਼ ਓਲਡ ਫੰਡ ਸ਼ੋ ਕਰਨੇ ਆ, ਕੋਈ ਇਨਕਮ ਟੈਕਸ ਰਿਟਰਨ ਨਹੀਂ ਸ਼ੋ ਕਰਨੀ, ਕੋਈ ਕੁਝ ਨਹੀਂ ਸ਼ੋ ਕਰਨਾ। 18 ਤੋਂ 20 ਲੱਖ ਫੰਡ ਸ਼ੋ ਕਰਨੇ ਆ, 6 ਮਹੀਨੇ ਦੀ ਫੀਸ ਦੇਣੀ ਹੈ। ਐਂਡ ਹੁਣ ਜਿਹੜਾ UK ਦਾ ਈ ਵੀਜ਼ਾ ਆਉਂਦਾ। ਅੱਛਾ, ਈ ਵੀਜ਼ਾ ਜਦ ਆ ਗਿਆ ਬੱਚੇ ਦਾ, ਤੇ ਉਹ ਸਟੂਡੈਂਟ ਦੇ ਮੋਬਾਈਲ ਤੇ ਹੀ ਡਾਊਨਲੋਡ ਹੋਏਗਾ ਐਪ ਦੇ ਥਰੂ ਔਰ ਉਹਦੀ ਫੋਟੋ ਖਿੱਚੀ ਜਾਏਗੀ। This is new system in UK visa. That is very beautiful system also.
ਜੀ ਬਿਲਕੁਲ। ਸੋ ਮੈਮ ਨੇ ਤੁਹਾਨੂੰ ਦੇਖੋ ਬਹੁਤ ਵਧੀਆ ਇਨਫੋਰਮੇਸ਼ਨ ਸਾਂਝੀ ਕੀਤੀ ਹੈ। ਸੋ UK study visa ਆਪਣੇ ਆਪ ਦੇ ਵਿੱਚ ਹਮੇਸ਼ਾ ਹੀ ਇੱਕ ਚੰਗੀ ਆਪਸ਼ਨ ਰਿਹਾ ਹੈ ਸਟੂਡੈਂਟਸ ਦੇ ਲਈ। UK ਨੇ ਸਟੂਡੈਂਟਸ ਦਾ ਹਮੇਸ਼ਾ ਹੀ welcome ਕੀਤਾ ਹੈ। ਸੋ ਨਵੰਬਰ ਇਨਟੇਕ ਹੈ ਤੁਹਾਡੇ ਕੋਲ, jan intake ਹੈ, ਟਾਈਮਲੀ ਤੁਸੀਂ ਸਾਰਾ ਪ੍ਰੋਸੀਜਰ ਸਮਝਦੇ ਹੋਏ ਜ਼ਰੂਰ ਅਪਲਾਈ ਕਰ ਲਓ ਤਾਂ ਕਿ ਚੰਗੇ ਕੋਰਸਿਸ ਦੇ ਨਾਲ ਤੁਸੀਂ ਅੱਗੇ ਜ਼ਰੂਰ ਵਧ ਸਕੋ। ਕੋਈ ਸਵਾਲ ਹੈ ਮਨ ਵਿੱਚ, ਕੋਈ ਵੀ ਡਾਊਟ ਹੈ, ਨੰਬਰ ਡਿਸਪਲੇ ਹੈ, ਇਸ ਉੱਪਰ ਕਾਲ ਕਰ ਸਕਦੇ ਹੋ ਜਾਂ ਫਿਰ ਨੈਵੀਗੇਟਰਸ ਓਵਰਸੀਜ਼ ਆਫਿਸ ਵੀ ਵਿਜ਼ਿਟ ਕਰ ਸਕਦੇ ਹੋ। ਆਪਣੇ ਡਾਕੂਮੈਂਟਸ ਨਾਲ ਲੈ ਕੇ ਜ਼ਰੂਰ ਜਾਣਾ, ਕਿਉਂਕਿ ਉਸ ਦੇ ਅਕੋਰਡਿੰਗਲੀ ਹੀ ਤੁਹਾਨੂੰ ਅੱਗੇ ਦੀਆਂ ਚੀਜ਼ਾਂ, ਕੋਰਸਿਸ ਨੂੰ ਲੈ ਕੇ ਅੱਗੋਂ ਹੋਰ ਕੁਝ ਚੀਜ਼ਾਂ ਤੁਹਾਨੂੰ ਗਾਈਡ ਕੀਤੀਆਂ ਜਾ ਸਕਦੀਆਂ। ਸੋ ਬਹੁਤ ਬਹੁਤ thanks ma'am, ਇਹ ਪੂਰੀ ਇਨਫੋਰਮੇਸ਼ਨ ਸਟੂਡੈਂਟਸ ਨਾਲ ਸਾਂਝੀ ਕਰਨ ਦੇ ਲਈ। ਅੱਗੋਂ ਵੀ ਅਸੀਂ ਸਟੂਡੈਂਟਸ ਦੇ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.
Thank you.